ਫਿਰੋਜ਼ਪੁਰ ਦੇ GuruHarSaha ਇਲਾਕੇ ਵਿੱਚੋਂ ਚੌਂਕਾਉਣ ਵਾਲੀ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਇੱਕ ਪਿੰਡ ਰੇਲਵੇ ਬਸਤੀ ਟਿੱਬਾ ਅੱਜ ਜੰਗ ਦੇ ਮੈਦਾਨ 'ਚ ਤਬਦੀਲ ਹੋ ਗਈ। ਜ਼ਮੀਨ ਦੇ ਵਿਵਾਦ ਨੇ ਇੰਨਾ ਤੰਗ ਰੂਪ ਧਾਰ ਲਿਆ ਕਿ ਦੋ ਧਿਰਾਂ ਵਿਚਾਲੇ ਡਾਂਗਾਂ ਸੋਟੀਆਂ ਨਾਲ ਜੰਮ ਕੇ ਝੜਪ ਹੋਈ। ਇੱਕ ਦੂਜੇ ਉੱਤੇ ਤਾਬੜਤੋੜ ਹਮਲੇ, ਜਿਵੇਂ ਜੰਗੀ ਮੋਰਚਾ ਲੱਗ ਗਿਆ ਹੋਵੇ। ਸੂਚਨਾ ਮਿਲੀ ਹੈ ਕਿ ਚਾਰ ਕਿੱਲੇ ਸਾਂਝੀ ਜ਼ਮੀਨ ਦੀ ਵਿਕਰੀ ਨੂੰ ਲੈ ਕੇ ਪੁਰਾਣਾ ਚੱਲਿਆ ਆ ਰਿਹਾ ਤਣਾਅ ਅੱਜ ਵਿਸਫੋਟਕ ਰੂਪ ਵਿੱਚ ਵੱਧ ਗਿਆ। ਦੋ ਧਿਰਾਂ ਵਿਚਾਲੇ ਬੇਕਦ ਗੁੱਸਾ ਫਟਿਆ ਅਤੇ ਗੱਲ ਗਾਲਾਂ ਗਲੋਚ ਤੋਂ ਸ਼ੁਰੂ ਹੋ ਕੇ ਹਿੰਸਕ ਝੜਪ 'ਚ ਬਦਲ ਗਈ। ਹਮਲੇ ਦੌਰਾਨ ਮਹਿਲਾਵਾਂ ਸਮੇਤ ਦੋ ਪੱਖਾਂ ਦੇ ਪੰਜ ਤੋਂ ਵੱਧ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਤੁਰੰਤ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਹਸਪਤਾਲ 'ਚ ਮਹਿਲਾਵਾਂ ਦੀ ਹਾਲਤ ਵੀ ਗੰਭੀਰ ਦੱਸੀ ਜਾ ਰਹੀ ਹੈ। ਇਸ ਮਾਮਲੇ ਨੇ ਸਾਰੇ ਹਲਕੇ ਨੂੰ ਹਿਲਾ ਕੇ ਰੱਖ ਦਿੱਤਾ। ਝੜਪ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਸਾਫ਼-ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਲੋਕ ਇੱਕ ਦੂਜੇ ਉੱਤੇ ਲੱਕੜੀਆਂ ਅਤੇ ਸੋਟੀਆਂ ਨਾਲ ਤਾਬੜਤੋੜ ਹਮਲੇ ਕਰ ਰਹੇ ਹਨ। ਸਵਾਲ ਇਹ ਉੱਠਦਾ ਹੈ ਕਿ ਜ਼ਮੀਨ ਦੀ ਵੰਡ ਜਾਂ ਵਿਕਰੀ ਵਰਗੇ ਮਾਮਲੇ, ਜੋ ਅਕਸਰ ਅਦਾਲਤ ਜਾਂ ਪੰਚਾਇਤ ਰਾਹੀਂ ਹੱਲ ਹੋ ਸਕਦੇ ਹਨ, ਉਹ ਹਿੰਸਾ ਤੱਕ ਕਿਉਂ ਪਹੁੰਚ ਰਹੇ ਹਨ? ਕੀ ਇਹਨਾਂ ਲੋਕਾਂ ਨੂੰ ਕਿਸੇ ਨੇ ਭੜਕਾਇਆ ਜਾਂ ਉਹ ਰੁੱਖ ਸਿਰਫ ਜਾਇਦਾਦੀ ਲਾਲਚ ਤੋਂ ਉੱਗਿਆ ਹੈ? ਅਸੀਂ ਲੈ ਕੇ ਆਉਂਦੇ ਰਹਾਂਗੇ ਹੋਰ ਅਪਡੇਟ, ਜੁੜੇ ਰਹੋ ਅਕਸ਼ ਨਿਊਜ਼ ਦੇ ਨਾਲ।
ਆ GuruHarSaha ਤੋਂ ਆ- ਆਏ ਨੇ। ਇਹਨਾਂ ਦਾ ਕੋਈ ਆਪਣਾ ਜ਼ਮੀਨ ਦਾ ਕੁਛ ਡਿਸਪਿਊਟ ਹੈਗਾ ਹੈ ਤੇ ਘਰ ਦੇ ਪਰਿਵਾਰ ਦੇ ਮੈਂਬਰ ਹੀ ਹੈਗੇ ਆ ਤੇ ਆਪਸ 'ਚ ਹੀ ਲੜੇ ਆ ਇਹ, ਤੇ ਅ, ਪਾਰਟੀ ਤੇ ਐਂਟੀ ਪਾਰਟੀ ਹੈਗੇ ਆ। ਤੇ
ਕਿੰਨੀਆਂ ਔਰਤਾਂ ਨੇ ਤੇ ਕਿੰਨਿਆਂ ਨੂੰ ਤੁਸੀਂ ਦਾਖਲ ਕਰਨਾ, ਕਿੰਨਾਂ ਦੇ ਸੱਟਾਂ ਲੱਗੀਆਂ?
ਚਾਰ ਜਣੇ ਹੈਗੇ ਆ।
ਅੱਛਾ।
ਤੇ ਇੱਕ ਨੂੰ ਦਾਖਲ ਕੀਤਾ ਤੇ ਤਿੰਨ ਨੂੰ ਬਾਈ ਹੈਂਡ ਕੀਤਾ ਆਪਾਂ ਉਹਨਾਂ ਦਾ।
ਝਗੜਾ ਇਹ ਹੋਇਆ ਕਿ ਇਹ ਨਾ ਸਾਰੇ ਚਾਚੇ ਦਾ ਮੁੰਡਾ ਹੈ ਤੇ ਜ਼ਮੀਨ ਦਾ ਸਾਡਾ ਰੌਲਾ ਸੀ ਤੇ ਪੈਸੇ ਸਾਰੇ ਖਾ ਗਿਆ। ਛੱਤੀ ਲੱਖ ਰੁਪਇਆ ਸੀ, ਇਹ ਖਾ ਗਿਆ ਸਾਰਾ, ਸਾਨੂੰ ਕਿਸੇ ਨੂੰ ਵੀ ਨਹੀਂ ਦਿੱਤਾ ਸੀ। ਤੇ ਉਹ ਉਸ ਤੋਂ ਬਾਅਦ ਗੁੰਡੇ ਲਿਆ ਕੇ ਹੁਣ ਫਿਰ ਪੈਲੀ ਵਾਹਣ ਲੱਗਿਆ ਸੀ ਤੇ ਹਾਂ, ਕਬਜ਼ਾ ਕਰਨ ਲੱਗਿਆ ਸੀ ਗੁੰਡੇ ਲਿਆ ਕੇ। ਇਹਦੇ ਮਾਮੇ ਦਾ ਮੁੰਡਾ ਹੈਗਾ ਸੰਨੀ, ਸੰਨੀ ਜ਼ਿਆਦਾ ਬਣਦਾ ਉਹ ਗੁੰਡਾ, ਕਾਪੇ ਕੁੱਪੇ ਲਿਆਂਦੇ ਆ ਤੇ ਵੱਡੇ ਭਰਾ ਨੂੰ ਮੇਰੇ ਨੂੰ ਖਿੱਚ ਕੇ ਲੈ ਚੱਲੇ ਸੀ ਤੇ ਮੰਮੀ ਗਈ ਹੈ ਛਡਾਣ ਤੇ ਮੰਮੀ ਦੇ ਸਿਰ 'ਚ ਮਾਰੀ ਹੈ ਸੱਟ।
ਤੇ ਕਿੰਨੇ ਜਣੇ ਤੁਹਾਡੇ ਜ਼ਖਮੀ ਦਾਖਲ?
ਸਾਡੇ ਦੋ ਜਣੇ ਜ਼ਖਮੀ ਆ, ਮੇਰੇ ਵੀ ਹੱਥ ਤੇ ਫ੍ਰੈਕਚਰ ਕਰਤਾ ਹੈ। ਇੱਕ ਦੀਦੀ ਦੇ ਮਾਰਿਆ, ਚਾਚੇ ਦੀ ਕੁੜੀ ਦੇ ਮਾਰਿਆ, ਉਂਗਲ ਤੇ ਕਾਪਾ ਮਾਰਿਆ, ਮੰਮੀ ਦੇ ਮਾਰਿਆ ਸਿਰ 'ਚ ਕਾਪਾ।
ਹੋਰ ਕਾਰਵਾਈ ਦੀ ਕੀ ਮੰਗ?
ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ, ਸਾਨੂੰ ਇਨਸਾਫ ਚਾਹੀਦਾ ਹੈ।
ਵੀਡੀਓ ਵੀ ਤੁਹਾਡੇ ਕੋਲ ਹੈ ਮੌਕੇ
ਹਾਂ, ਵੀਡੀਓ ਵੀ ਹੈਗੀਆਂ ਸਾਡੇ ਕੋਲ ਮੌਕੇ ਦੀਆਂ। ਹਾਂਜੀ।
ਜਸਵੰਤ ਸਿੰਘ ਹੈ ਜੀ ਮੇਰਾ ਨਾਮ।
ਜਸਵੰਤ ਸਿੰਘ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਗੱਲਬਾਤ ਹੋਈ?
ਟਿੱਬੇ ਵਾਲੀ ਬਸਤੀ ਦੇ ਰਹਿਣ ਵਾਲੇ ਆ।
ਹਾਂਜੀ।
ਸਾਡੀ ਜੱਦੀ ਮਾਲਕੀ ਜ਼ਮੀਨ ਅਸੀਂ ਚਾਲੀ ਸਾਲ ਤੋਂ ਹੀ ਵਾਹ ਰਹੇ ਹਾਂ। ਪਹਿਲਾਂ ਇਹਨਾਂ ਨੇ ਸਾਡੀ ਕਣਕ ਵੱਢੀ ਆ, ਚਾਲੀ ਪੰਜਾਹ ਜਣਾ ਇਹਨਾਂ ਦਾ ਆਪਦਾ ਆਪਦਾ ਜੀ ਹੈਗਾ, ਚਾਰੇ ਘਰੇ ਇਕੱਠੇ ਆ।
ਫਿਰ ਇਹਨਾਂ ਕਣਕ ਪ- ਵੱਢ ਲਈ। ਫਿਰ ਸਾਡੇ ਤੇ ਇਹਨਾਂ ਨੇ ਅਹ, ਮਤਲਬ ਵਾਹ ਲਈ ਪੈਲੀ। ਫਿਰ ਹੋਰ ਮੇਰੇ ਬੇਲੀ ਦੀ ਕਣਕ ਸੀ, ਉਹ ਇਹਨਾਂ ਨੇ ਵੱਢ ਲਈ। ਠੀਕ ਆ, ਸਾਰੀ ਸਾਡੀ ਪੈਲੀ ਤਕਰੀਬਨ ਇਹਨਾਂ ਨੇ ਵਾਹ ਲਈ ਆ। ਕੋਈ ਸਾਡੇ ਵਾਸਤੇ ਇੱਕ ਮਰਲਾ ਨਹੀਂ ਛੱਡੀ, ਜੋ ਕਿ ਸਾਡੀ ਇੱਕ ਕਿੱਲਾ ਤੇ ਤਿੰਨ ਕਨਾਲਾਂ ਸਾਨੂੰ ਜੱਦੀ ਡੈਡੀ ਦੀ ਡੈਥ ਹੋਣ ਤੋਂ ਪਹਿਲਾਂ ਦੀ ਸਾਨੂੰ ਮਿਲੀ ਹੋਈ ਸੀ। ਡੈਥ ਹੋ ਗਈ ਡੈਡੀ ਦੀ, ਉਹ ਵੀ ਇਹਨਾਂ ਨੇ ਗਾਲਾ ਗਲ 'ਚ ਸਾਫਾ ਪਾ ਕੇ ਮੇਰੇ ਡੈਡੀ ਨੂੰ ਉਸ ਵਾਹਣ 'ਚ ਇਹਨਾਂ ਨੇ ਤਰੋਇਆ ਆਇਆ ਹੈ। ਇਹ ਚਾਰੇ ਜਿਹੜੇ ਘਰ ਆ ਮੇਰੇ ਚਾਚੇ ਤਾਏ। ਇੱਕ ਬੇਨਤੀ ਹੈ ਮੇਰੀ ਕਿ ਜੇ ਸਾਡੀ ਅਸੀਂ ਅੱਜ ਆਪਦੀ ਜ਼ਮੀਨ ਤੇ ਪੈਲੀ ਵਾਹਣ ਗਏ ਆ, ਜੋ ਕਿ ਸਾਨੂੰ ਇਹਨਾਂ ਨੇ ਪੈਲੀ ਵਾਹਣ ਤੋਂ ਰੋਕਿਆ ਹੈ। ਅਸੀਂ ਅਸੀਂ ਇਹ ਪੈਲੀ ਵਾਹੀ ਆ, ਜੋ ਕਿ ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਤੇ ਸਾਡੇ ਤੇ ਸੱਟਾਂ ਫੇਟਾਂ ਮਾਰੀਆਂ ਨੇ।
ਕਿੰਨੇ ਜਣੇ ਜ਼ਖਮੀ ਹੋਏ?
ਸਾਡੇ ਜ਼ਖਮੀ ਤਿੰਨ ਜਣੇ ਹੋਏ ਆ। ਮਾਤਾ ਵੀ ਹੈਗੀ ਆ, ਮਾਤਾ ਦੀ ਉਹ ਕਹਿੰਦੇ ਸੀ ਉੱਥੇ ਜਾ ਕੇ ਤੁਸੀਂ ਕਰਾਓ, ਨੇ ਦੰਦ ਤੇ ਸੱਟ ਮਾਰੀ ਆ, ਚਪੇੜਾਂ ਮਾਰੀਆਂ ਮੂੰਹ ਤੇ। ਸਾਡੀ ਪਹਿਲਾਂ ਵੀ ਇੱਥੇ ਇਹ ਪਰਚਾ ਹੋਇਆ ਹੈ ਦਰਜ, ਕੋਈ ਸਾਡੀ ਸੁਣਵਾਈ ਨਹੀਂ ਹੋਈ ਕਿਸੇ ਤਰ੍ਹਾਂ ਦੀ ਵੀ, ਜੋ ਕਿ ਉਹ ਬੀਜੇਪੀ ਵੱਲੋਂ ਖੜਿਆ ਹੈ, ਪਾਰਟੀ ਵੱਲੋਂ, ਮੈਂ ਕਾਂਗਰਸ ਪਾਰਟੀ ਵੱਲੋਂ ਖੜਿਆ ਖੜਿਆ ਸੀ ਆਪਣਾ ਉਮੀਦਵਾਰ, ਮੈਂ ਉਹਨਾਂ ਦੇ ਨਾਲ ਸੀ, ਜੋ ਕਿ ਸਾਡੇ ਨਾਲ ਬਹੁਤ ਹੀ ਧੱਕਾ ਇਹ ਕਰ ਰਹੇ ਨੇ। ਚਾਰੇ ਘਰ ਚਾਲੀ ਤੋਂ ਪੰਜਾਹ ਜਣਾ ਇਹਨਾਂ ਦਾ ਆਪਦਾ ਆਪਦਾ ਜੀ ਆ। ਸਾਡੀ ਇਹਨਾਂ ਨਾਲ ਹੋਰ ਕੋਈ ਨਹੀਂ, ਸਾਡੀ ਪੈਲੀ ਇੱਕ ਮਰਲਾ ਨਹੀਂ ਆਪਾਂ ਨੂੰ ਦੇ ਰਿਹਾ। ਜਾਂ ਸਾਡੀ ਤਾਂ ਬੇਨਤੀ ਇਹੀ ਆ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਚਾਰਾਂ ਤੇ ਚਾਰਾਂ ਘਰਾਂ ਤੇ ਕਾਰਵਾਈ ਸ਼ੁਰੂ ਕੀਤੀ ਜਾਵੇ।